ਇਸ ਤੋਂ ਇਲਾਵਾ ਇੱਕ ਨਾ ਗੱਲ ਬੜੀ ਚੱਲਦੀ ਆਉਂਦੀ ਆ ਕਿ ਕਲਾਕਾਰ 'ਤੇ ਦੋਸ਼ ਬੜਾ ਸਮਾਜ ਜਿਹੜਾ ਵਾ ਅਕਸਰ ਲਾ ਦਿੰਦਾ ਵਾ ਕਿ ਕਲਾਕਾਰ ਜਿਹੜਾ ਆ ਉਹ ਸਮਾਜ ਨੂੰ ਕੋਈ ਚੰਗਾ ਨਹੀਂ ਪਰੋਸਦੇ।
ਜੀ ਹਾਂਜੀ, ਹੋ ਸੱਚ ਸੁਣਨਾ ਤੇ ਸੱਚ ਕਹਿਣਾ ਤੇ ਸੱਚ ਸਹਿਣਾ ਔਖਾ ਏ, ਗੁੱਤ ਲੰਮੀ ਤੇ ਮੁੱਛ ਕੁੰਡੀ ਰੱਖ ਕੇ ਰਹਿਣਾ ਔਖਾ ਏ।
ਤੇ ਹੁਣ ਤੱਕ ਤੁਹਾਨੂੰ ਇਹ ਗਾਇਕੀ ਦੀ ਲਾਈਨ ਦੇ ਵਿੱਚ ਆਏ ਨੂੰ, ਫੀਲਡ ਦੇ ਵਿੱਚ ਨੂੰ ਕਿੰਨਾ ਕੁ ਟਾਈਮ ਹੋ ਚੁੱਕਾ?
ਜੀ ਮੈਨੂੰ 18 ਸਾਲ ਹੋ ਗਏ ਜੀ।
18 ਸਾਲ ਦੇ।
ਜੀ। ਕਿਸਾਨੀ ਧਰਨੇ ਦੇ ਉੱਤੇ ਗਾਣਾ ਕੀਤਾ ਸੀ, ਜਿਸ ਤਰ੍ਹਾਂ ਹੁਣ ਜਾ ਕੇ ਤੁਹਾਨੂੰ ਪਤਾ ਹੀ ਆ ਸ਼ੰਭੂ ਬੈਰੀਕੇਡ ਤੇ ਜਾ ਕੇ, ਬਾਰਡਰ ਤੇ ਜਾ ਕੇ ਵੇਖਿਆ ਕਿੱਦਾਂ ਕਿਸਾਨ ਇਕਜੁੱਟ ਹੋਏ ਪਏ ਨੇ।
ਹਾਂਜੀ।
ਤੂੰ ਜਿੰਨਾ ਸਿਰਾਂ ਉੱਤੇ ਲਿਆ ਰਾਜ ਭਾਗ ਨੀ, ਅੱਜ ਉਹਨਾਂ ਦੇ ਹੀ ਚੱਲਦੀ ਖਿਲਾਫ ਨੀ।
ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਦੋਸਤੋ ਆਪਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਲੈ ਕੇ, ਨਵੇਂ ਨਵੇਂ ਸ਼ਖਸੀਅਤਾਂ, ਮਹਾਨ ਹਸਤੀਆਂ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਹਿੰਦੇ ਹਾਂ। ਤੇ ਇਸੇ ਦੇ ਨਾਲ ਹੀ ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਂਗੋਵਾਣੀ ਤੇ ਜ਼ਿਲ੍ਹਾ ਹੈਗਾ ਜੀ ਗੁਰਦਾਸਪੁਰ। ਤੇ ਇੱਥੋਂ ਦੇ ਬਹੁਤ ਸਾਫ਼ ਸੁਥਰੀ ਜਿਹੜੀ ਗਾਇਕੀ ਆ ਉਹਨਾਂ ਦੀ, ਤੇ ਅੱਜ ਤੁਹਾਨੂੰ ਉਹਨਾਂ ਨਾਲ ਮਿਲਵਾਉਣ ਜਾ ਰਹੇ ਹਾਂ ਤੇ ਇਹਨਾਂ ਦੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ, ਇਹਨਾਂ ਦੇ ਗਾਣਿਆਂ ਬਾਰੇ ਗੱਲਬਾਤ ਕਰਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਿਹੜੀ ਇੰਟਰਵਿਊ ਆ ਬਹੁਤ ਪਸੰਦ ਆਊਗੀ। ਇਹਨੂੰ ਲਾਸਟ ਤੱਕ ਜਿਹੜਾ ਵਾ ਪੂਰਾ ਜ਼ਰੂਰ ਵੇਖਿਓ। ਤੇ ਆਪਾਂ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ, ਤੇ ਇਹਨਾਂ ਦਾ ਨਾਂ ਹੈਗਾ ਜੀ nimma shonki। ਸੋ ਸਵਾਗਤ ਹੈ ਭਾਈ ਤੁਹਾਡਾ ਜੀ।
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ, ਪੰਜਾਬੀ ਨੂੰ ਪਿਆਰ ਕਰਨ ਵਾਲੇ, ਪੰਜਾਬੀ ਗਾਇਕੀ ਨੂੰ ਪਿਆਰ ਕਰਨ ਵਾਲੇ ਸਾਰੇ ਵੀਰਾਂ ਨੂੰ ਤੇ ਤੁਹਾਡੇ ਚੈਨਲ ਨੂੰ, ਤੁਹਾਡੀ ਪੂਰੀ ਟੀਮ ਨੂੰ ਇੱਥੇ ਪਹੁੰਚਣ ਤੇ ਮੇਰੇ ਵੱਲੋਂ ਜੀ ਆਇਆਂ ਨੂੰ, ਮੋਸਟ welcome ਹੈ ਜੀ।
ਤੁਹਾਡਾ ਜਿਹੜਾ ਕਲਾਕਾਰੀ ਦੇ ਲਾਈਨ ਦੇ ਵਿੱਚ ਆਉਣ ਦਾ ਜਿਹੜਾ ਵਾ ਸੁਪਨਾ, ਮਕਸਦ ਜਾਂ ਜਨੂੰਨ ਜਾਂ ਤੁਹਾਡਾ ਹੁਨਰ ਜਿਹੜਾ ਵਾ, ਤੇ ਇਹ ਤੁਹਾਨੂੰ ਕਿੱਦਾਂ ਮਤਲਬ ਸ਼ੌਂਕ ਪਿਆ ਜਿਹੜਾ ਕਲਾਕਾਰੀ ਲਾਈਨ ਦੇ ਵਿੱਚ ਆਉਣ ਦਾ?
ਜੀ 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 ਵੇਖੋ ਪ੍ਰੀਤ ਜੀ, ਮੇਨ ਗੱਲ ਜੇ ਕਰ ਲਈਏ ਤੇ ਜਿੱਥੇ ਆਪਾਂ ਅੱਜ ਬੈਠ ਕੇ ਇਹ ਗੱਲਾਂ ਕਰ ਰਹੇ ਹਾਂ, ਮੈਂ ਇਸੇ ਸਕੂਲ ਦੇ ਵਿੱਚ ਪੜ੍ਹਿਆ, ਇਸ ਸਕੂਲ ਦੇ ਵਿੱਚੋਂ ਹੀ ਗਾਉਣਾ ਸ਼ੁਰੂ ਕੀਤਾ।
ਹਾਂਜੀ। ਠੀਕ ਠੀਕ ਜੀ। ਅੱਛਾ ਜੀ।
ਉਸ ਤੋਂ ਬਾਅਦ ਜਨਾਬ ਸਤਨਾਮ ਸਾਗਰ ਜੀ, ਉਹਨਾਂ ਕੋਲ ਸੰਗੀਤ ਸਿੱਖਣ ਦੀ ਜਿਹੜੀ ਤਾਲੀਮ ਮੈਂ ਹਾਸਲ ਕੀਤੀ ਮੈਂ, ਉਸ ਤੋਂ ਬਾਅਦ ਵਿੱਚ ਮੈਂ ਇਸ ਲਾਈਨ ਦੇ ਵਿੱਚ ਆਇਆ।
ਅੱਛਾ ਜੀ। ਅੱਛਾ ਜੀ।
ਤੇ ਜਿੱਥੋਂ ਤੱਕ ਕਰੀਏ ਗੱਲ ਸਹਿਯੋਗ ਦੀ, ਸਹਿਯੋਗ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹਰ ਇੱਕ ਬੰਦੇ ਦੇ ਨਾਲ ਉਹ ਵਾਹਿਗੁਰੂ ਦਾ ਹੁੰਦਾ।
ਹਾਂਜੀ। ਬਿਲਕੁਲ ਜੀ।
ਉਸ ਤੋਂ ਬਾਅਦ ਵਿੱਚ ਇਸੇ ਪਿੰਡ ਦੀ ਇੱਕ ਬੜੀ ਮਹਾਨ ਸ਼ਖਸੀਅਤ ਹੈ ਬਾਈ, ਰਾਈਟਰ ਗੀਤਕਾਰ ਨੇ ਜੋਧਾ ਬਾਂਗਵਾਣੀਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਵਿੱਚ ਵੱਡੇ ਭਾਜੀ ਸੇਵਾ ਗਿੱਲ ਜੀ ਅਨੰਦਪੁਰੀ, ਉਹ ਵੀ ਬਹੁਤ ਵਧੀਆ ਰਾਈਟਰ ਨੇ, ਜਿਨ੍ਹਾਂ ਨੇ ਕਾਫੀ ਕਲਾਕਾਰ, ਮਸ਼ਹੂਰ ਕਲਾਕਾਰਾਂ ਨੇ ਉਹਨਾਂ ਦੇ ਗੀਤ ਗਾਏ ਨੇ।
ਹਾਂਜੀ।
ਉਹਨਾਂ ਦਾ ਬਹੁਤ ਸਾਥ ਹੈ, ਹੁਣ ਤੱਕ ਉਹਨਾਂ ਦਾ ਸਾਥ ਹੈ ਮੇਰੀ ਜ਼ਿੰਦਗੀ ਦੇ ਵਿੱਚ। ਜਿੰਨੀਆਂ ਵੀ ਸਟੇਜਾਂ ਨੇ ਜਾਂ ਜਿੰਨੇ ਵੀ ਗਾਣੇ ਆ ਰਹੇ ਨੇ, ਸਾਡੇ ਕਾਫੀ ਗਾਣੇ ਹੁਣ ਮੇਰੇ ਖਿਆਲ 10 ਤੋਂ 12 ਗਾਣੇ ਜਿਹੜੇ ਰਿਕਾਰਡ ਹੋਏ ਪਏ ਨੇ, ਅਸੀਂ ਵਾਰੀ-ਵਾਰੀ ਕਰਕੇ ਉਹ ਗਾਣੇ ਚਲਾ ਰਹੇ ਆ ਆਪਣੇ ਚੈਨਲ 'ਤੇ, ਤੇ ਬੜਾ ਸਾਥ ਹੈ।
ਤੇ ਮਿਹਰਬਾਨੀ ਹੈ ਭਾਜੀ ਉਹਨਾਂ ਦਾ, thanks ਹੈ।
ਠੀਕ ਜੀ। ਅਤੇ ਤੁਸੀਂ ਇਹ ਜਿਹੜਾ ਇਕੱਲਾ ਗਾਇਕੀ ਦਾ ਹੀ ਤੁਹਾਡਾ ਹੈਗਾ ਵਾ ਕਿ ਜਾਂ ਤੁਸੀਂ ਲਿਖਦੇ ਵੀ, ਜਾਂ ਇਸ ਤੋਂ ਇਲਾਵਾ ਹੋਰ ਕੁਛ ਤੁਹਾਡਾ ਫਿਲਮ ਇੰਡਸਟਰੀ ਦੇ ਵਿੱਚ ਕੋਈ, ਕਿ ਜਾਂ ਇਕੱਲਾ ਤੁਹਾਡਾ ਗਾਇਕੀ ਦਾ ਹੀ ਹੈ ਜੀ?
ਨਹੀਂ ਭਾਜੀ, ਮੇਰਾ ਵੇਖੋ ਸਿਸਟਮ ਜਿਹੜਾ ਵਾ, ਮੈਂ ਆਪ ਤੇ ਬਹੁਤ ਘੱਟ ਲਿਖਦਾ, ਕਿਉਂਕਿ ਜਿਹੜਾ ਲਿਖਤ ਵਾਲਾ ਬੰਦਾ ਨਾ, ਉਹਨੂੰ ਸਮਾਂ ਚਾਹੀਦਾ।
ਹਾਂਜੀ। ਠੀਕ ਜੀ।
ਤੇ ਮੈਂ ਗਾਇਕੀ ਦੇ ਨਾਲ ਨਾਲ ਇਹ ਗੱਲ ਜ਼ਰੂਰ ਦੱਸਣੀ ਚਾਹੂੰਗਾ ਆਪਣੇ ਸਰੋਤਿਆਂ ਨੂੰ, ਚਾਹਣ ਵਾਲਿਆਂ ਨੂੰ, ਵੀ ਮੈਂ ਗਾਇਕੀ ਦੇ ਨਾਲ ਨਾਲ ਦਹਾਂ ਨੌਵਾਂ ਦੀ ਕਿਰਤ ਵੀ ਕਰਦਾ।
ਠੀਕ ਜੀ।
ਜੀ, ਮੈਂ ਡਰਾਈਵਿੰਗ ਕਰਦਾ ਵਾਂ ਤੇ ਡਰਾਈਵਿੰਗ ਦੇ ਨਾਲ ਨਾਲ ਉਹਦੇ ਵਿੱਚੋਂ ਆਪਣਾ ਖਰਚਾ ਕੱਢ ਕੇ ਗਾਣਿਆਂ 'ਤੇ ਲਾਈਦਾ ਤੇ ਫੇਰ ਜਾ ਕੇ ਲੋਕਾਂ ਦੇ ਸਾਹਮਣੇ ਪੇਸ਼ ਹੋਈਦਾ ਜੀ।
ਠੀਕ। ਠੀਕ। ਠੀਕ ਜੀ।
ਇਸ ਕਰਕੇ ਮੈਨੂੰ ਲਿਖਣ ਦਾ ਟਾਈਮ ਨਹੀਂ ਮਿਲਦਾ।
ਠੀਕ ਜੀ।
ਜੀ।
ਅਤੇ ਹੁਣ ਤੱਕ ਤੁਹਾਨੂੰ ਇਹ ਗਾਇਕੀ ਦੀ ਲਾਈਨ ਦੇ ਵਿੱਚ ਆਏ ਨੂੰ, ਫੀਲਡ ਦੇ ਵਿੱਚ ਨੂੰ ਕਿੰਨਾ ਕੁ ਟਾਈਮ ਹੋ ਚੁੱਕਿਆ?
ਜੀ, ਮੈਨੂੰ 18 ਸਾਲ ਹੋ ਗਏ ਆ ਜੀ।
18 ਸਾਲ ਦੇ।
ਜੀ।
ਠੀਕ। ਅਤੇ ਉਹ ਕਿੰਨੇ ਗਾਣੇ ਜਿਹੜੇ ਤੁਹਾਡੇ ਉਹ ਹੁਣ ਤੱਕ ਰਿਲੀਜ਼ ਹੋ ਚੁੱਕੇ?
ਮੇਰੇ ਗਾਣੇ ਭਾਜੀ 10 ਤੋਂ 12 ਗਾਣੇ ਜਿਹੜੇ ਆ ਅਸੀਂ ਕਰ ਚੁੱਕੇ ਹਾਂ ਰਿਲੀਜ਼।
ਠੀਕ ਠੀਕ।
ਇੱਕ ਮੇਰੀ ਪਹਿਲਾਂ ਟੇਪ ਆਈ ਸੀ ਅੱਜ ਤੋਂ ਕੋਈ 4 ਸਾਲ ਪਹਿਲਾਂ, ਨਸ਼ੀਲੇ ਨੈਣ, VDB company ਤੋਂ, ਉਹਦੇ 'ਚ 8 ਗਾਣੇ ਸੀਗੇ।
ਠੀਕ ਜੀ।
ਉਸ ਤੋਂ ਬਾਅਦ 'ਚ 2 ਗਾਣੇ ਅਸੀਂ ਸੋਲੋ ਕੀਤੇ, ਫਿਰ 2 ਡਿਊਟ ਕੀਤੇ। ਉਸ ਤੋਂ ਬਾਅਦ 'ਚ ਹੁਣ ਲਗਾਤਾਰ ਜਿਹੜੇ ਆ ਡਿਊਟ ਸੋਲੋ ਡਿਊਟ ਸੋਲੋ ਮਿਲਾ ਕੇ ਅਸੀਂ ਕਰੀ ਜਾ ਰਹੇ ਹਾਂ। ਯਾਨੀ ਕਹਿਣ ਤੋਂ ਭਾਵ ਆ ਕਿ 10 ਤੋਂ 12 ਗਾਣੇ ਜਿਹੜੇ ਆ ਮਾਰਕੀਟ ਦੇ ਵਿੱਚ ਮੇਰੇ ਹੁਣ ਫਿਰ ਲਗਾਤਾਰ ਨਵੇਂ ਆ ਗਏ ਆ।
ਠੀਕ। ਇੱਕ ਪਿੱਛੇ ਜਿਹੇ ਨਾ ਤੁਹਾਡਾ ਗਾਣਾ ਜਿਹੜਾ ਰਿਲੀਜ਼ ਹੋਇਆ ਸੀ, ਦਿੱਲੀ ਵਰਸਸ ਪੰਜਾਬ, ਉਹਦੇ ਕੋਈ ਦੋ ਬੋਲ ਜਿਹੜੇ ਆ ਤੁਸੀਂ ਸੁਣਾ ਸਕਦੇ ਹੋ?
ਜੀ। ਹਾਂਜੀ ਹਾਂਜੀ ਜੀ, ਜ਼ਰੂਰ ਜ਼ਰੂਰ। ਉਹ ਗਾਣਾ ਸੀਗਾ ਜੀ, ਅਸੀਂ ਕਿਸਾਨੀ ਧਰਨੇ ਦੇ ਉੱਤੇ ਗਾਣਾ ਕੀਤਾ ਸੀ। ਜਿਸ ਤਰ੍ਹਾਂ ਹੁਣ ਜਾ ਕੇ ਤੁਹਾਨੂੰ ਪਤਾ ਹੀ ਆ, ਸ਼ੰਭੂ ਬੈਰੀਕੇਡ 'ਤੇ ਜਾ ਕੇ, ਬਾਰਡਰ 'ਤੇ ਜਾ ਕੇ ਵੇਖਿਆ ਕਿੱਦਾਂ ਕਿਸਾਨ ਇਕਜੁੱਟ ਹੋਏ ਪਏ ਨੇ, ਉਹਨਾਂ ਬਾਰੇ ਗਾਣਾ ਕੀਤਾ ਸੀ।
ਹਾਂਜੀ, ਬਿਲਕੁਲ ਜੀ।
ਕਈਆਂ ਨੇ ਕੁਛ ਲਿਖਿਆ ਸੀ, ਕਈਆਂ, ਚਲੋ ਸਾਰੇ ਵਧੀਆ ਲਿਖਦੇ ਨੇ, ਬਟ ਅਸੀਂ ਕੁਝ ਵੱਖਰਾ ਲਿਖਿਆ ਸੀ।
ਹਾਂਜੀ ਹਾਂਜੀ।
ਉਹ ਗਾਣਾ ਹੈਗਾ ਸੀ, ਕਹਿੰਦਾ ਤੂੰ ਜਿੰਨਾ ਸਿਰਾਂ ਉੱਤੇ ਲਿਆ ਰਾਜ ਭਾਗ ਨੀ, ਅੱਜ ਉਹਨਾਂ ਦੇ ਹੀ ਚੱਲਦੀ ਖਿਲਾਫ ਨੀ। ਤੂੰ ਜਿੰਨਾ ਸਿਰਾਂ ਉੱਤੇ ਲਿਆ ਰਾਜ ਭਾਗ ਨੀ, ਅੱਜ ਉਹਨਾਂ ਦੇ ਹੀ ਚੱਲਦੀ ਖਿਲਾਫ ਨੀ। ਹੋ ਪਰ ਪੂਰੇ ਨਹੀਂ ਓ, ਪੂਰੇ ਨਹੀਂ ਓ ਹੋਣੇ ਤੇਰੇ ਖੁਆਬ ਦਿੱਲੀਏ, ਨੀ ਤੇਥੋਂ ਦੱਬਿਆ, ਓ ਦੱਬਿਆ ਨੀ ਜਾਣਾ ਏ ਪੰਜਾਬ ਦਿੱਲੀਏ, ਨੀ ਤੇਥੋਂ ਦੱਬਿਆ। ਹਾਏ ਦੱਬ ਨੀ ਓ ਹੋਣਾ ਏ ਪੰਜਾਬ ਦਿੱਲੀਏ, ਨੀ ਤੇਥੋਂ ਦੱਬਿਆ। ਆਹ ਗਾਣਾ।
ਬਹੁਤ ਵਧੀਆ ਗਾਣਾ ਜੀ। ਅਤੇ ਇਹ ਜਿਹੜਾ ਗਾਣਾ ਵਾ ਤੁਸੀਂ ਆਪ ਲਿਖਿਆ ਕਿ ਜਾਂ?
ਹਾਂਜੀ। ਨਹੀਂ, ਇਹ ਮੇਰੇ ਵੱਡੇ ਵੀਰ ਜੀ ਜੋਧਾ ਬੰਗਵਾਣੀਆ ਜੀ, ਉਹਨਾਂ ਨੇ ਲਿਖਿਆ ਨੇ ਤੇ ਨਾਲ ਗਾਇਆ ਵੀ ਉਹਨਾਂ ਨੇ ਹੈਗਾ ਇਹਦੇ 'ਚ।
ਅੱਛਾ ਜੀ।
ਜੀ।
ਅਤੇ ਹੁਣ ਜਿਹੜਾ ਗਾਣਾ ਤੁਹਾਡਾ ਕੋਈ ਅਪਕਮਿੰਗ ਜਿਹੜਾ ਗਾਣਾ ਕੋਈ ਰਿਲੀਜ਼ ਹੋਣ ਜਾ ਰਿਹਾ?
ਇੱਕ ਆ ਥੋੜ੍ਹੇ ਦਿਨ ਹੋਏ ਆ ਜੀ, ਅਸੀਂ ਇੱਕ ਗਾਣਾ ਕੀਤਾ ਜ਼ਿੰਦਗੀ ਖਸਮਾਂ ਖਾਣੀ।
ਜ਼ਿੰਦਗੀ ਖਸਮਾਂ।
ਹਾਂਜੀ
ਠੀਕ ਜੀ, ਇਹ ਦੱਸਣ ਦੇ ਸੀ ਨਾ ਤੁਸੀਂ ਪਹਿਲਾਂ ਥੋੜ੍ਹੀ।
ਹਾਂਜੀ ਹਾਂਜੀ।
ਠੀਕ ਜੀ। ਇਹ
ਜ਼ਿੰਦਗੀ ਖਸਮਾਂ ਖਾਣੀ ਗਾਣਾ ਸੀਗਾ। ਉਹ ਗਾਣਾ ਹੈਗਾ ਜੀ ਲੋਕ ਤੱਤ ਆ।
ਅੱਛਾ ਜੀ।
ਉਹ ਗਾਣਾ ਇਸ ਆਧਾਰ 'ਤੇ ਸੀ ਕਿ ਵੱਡੇ ਭਾਜੀ ਸੇਵਾ ਆਨੰਦਪੁਰੀ ਸਾਹਿਬ ਨੇ ਇਸ ਆਧਾਰ 'ਤੇ ਲਿਖਿਆ ਵੀ ਉਹਨਾਂ ਦੇ ਗਵਾਂਢ ਕੋਈ ਨਾ ਕਿਸੇ ਦਾ ਵਿਆਹ ਸੀ ਤੇ ਭਰਾ ਨੇ ਭਰਾ ਨੂੰ, ਮਤਲਬ ਤੁਸੀਂ ਲਾ ਲਓ ਵੀ ਵਿਆਹ 'ਤੇ ਨਹੀਂ ਸੱਦਿਆ।
ਅੱਛਾ ਜੀ।
ਉਹ ਕਹਿੰਦਾ, ਉਹਦੇ ਮੁੰਡੇ ਨੇ ਕਿਹਾ ਵੀ ਪਾਪਾ ਜੀ ਚਾਚੇ ਨੂੰ ਕਿਉਂ ਸੱਦਿਆ? ਉਹਨੇ ਕਿਹਾ ਵੀ ਯਾਰ ਚਾਚੇ ਨੂੰ ਕੀ ਸੱਦਣਾ, ਵੀ ਆਪਾਂ ਜਿਹੜਾ ਪੈਲਸ ਕੀਤਾ ਵਾ ਉੱਥੇ ਹੈਗੀ ਆ 700 ਰੁਪਈਏ ਦੀ ਪਲੇਟ ਥਾਲੀ, ਇਹਨਾਂ ਨੇ ਦੇਣਾ 100 ਰੁਪਈਆ, ਸਾਰੇ ਟੱਬਰ ਨੇ ਖਾਣਾ ਵਾ ਤੇ 1500 1800 2000 ਦਾ ਨੁਕਸਾਨ ਆਪਣਾ ਹੋ ਜਾਣਾ।
ਠੀਕ ਠੀਕ।
ਉਹਦੇ ਵਿੱਚ ਬੜੇ ਪਿਆਰੇ ਆ, ਉਹਨਾਂ ਨੇ ਗਾਣਾ ਇਸ ਤਰੀਕੇ ਨਾਲ ਲਿਖਿਆ, ਕਹਿੰਦਾ ਹੋ ਸੱਚ ਸੁਣਨਾ ਤੇ ਸੱਚ ਕਹਿਣਾ ਤੇ ਸੱਚ ਸਹਿਣਾ ਔਖਾ ਏ, ਗੁੱਤ ਲੰਮੀ ਤੇ ਮੁੱਛ ਕੁੰਡੀ ਰੱਖ ਕੇ ਰਹਿਣਾ ਔਖਾ ਏ, ਓ ਪਾਣੀ ਦੇ ਵਿੱਚ ਡਾਂਗ ਮਾਰਿਆ, ਹਾਏ ਪਾਣੀ ਦੇ ਵਿੱਚ ਡਾਂਗ ਮਾਰਿਆ, ਫਰਕ ਨਹੀਂ ਪੈਂਦਾ ਪਾਣੀ ਨੂੰ, ਆਓ ਵਕਤ ਕਰਾਉਂਦਾ ਪਰਖ ਵ ਜ਼ਿੰਦਗੀ ਖਸਮਾਂ ਖਾਣੀ ਨੂੰ, ਹਾਏ ਵਕਤ ਕਰਾਉਂਦਾ ਪਰਖ ਵ ਜ਼ਿੰਦਗੀ ਖਸਮਾਂ ਖਾਣੀ ਨੂੰ।
ਭਾਜੀ ਆਵਾਜ਼ ਵੀ ਤੁਹਾਡੀ ਬਹੁਤ ਵਧੀਆ ਵਾ ਅਤੇ ਜਿਹੜਾ ਤੁਹਾਡੇ ਗਾਣੇ ਦੀਆਂ ਲਿਖਤਾਂ ਵਾ ਨਾ, ਮੈਂ ਨਾ ਉਹ ਵੀ ਬਹੁਤ ਵਧੀਆ।
ਜੀ
ਅਤੇ ਇਸ ਤੋਂ ਇਲਾਵਾ ਇੱਕ ਨਾ ਗੱਲ ਬੜੀ ਚੱਲਦੀ ਆਉਂਦੀ ਆ ਕਿ ਕਲਾਕਾਰ 'ਤੇ ਦੋਸ਼ ਬੜਾ ਸਮਾਜ ਜਿਹੜਾ ਵਾ ਅਕਸਰ ਲਾ ਦਿੰਦਾ ਵਾ ਕਿ ਕਲਾਕਾਰ ਜਿਹੜਾ ਆ ਉਹ ਸਮਾਜ ਨੂੰ ਕੋਈ ਚੰਗਾ ਨਹੀਂ ਪਰੋਸਦੇ।
ਜੀ ਹਾਂਜੀ ਜੀ।
ਤੁਹਾਨੂੰ ਕੀ ਲੱਗਦਾ ਵਾ ਕਿ ਇਹ ਜਿਹੜੀ ਆ ਸਮਾਜ ਆ, ਸਮਾਜ ਵੀ ਚਾਹੁੰਦਾ ਵਾ ਕਿ ਨਹੀਂ ਕਿ ਕੋਈ ਚੰਗੀ ਗਾਇਕੀ ਜਿਹੜੀ ਸਾਨੂੰ ਮਿਲੇ, ਸੁਣਨਾ ਚਾਹੁੰਦਾ ਵਾ, ਕਿ ਜਾਂ ਇਸ ਤੋਂ ਇਲਾਵਾ ਜਿਹੜੇ ਵੱਡੇ ਵੱਡੇ ਫਿਲਮ ਇੰਡਸਟਰੀ ਦੇ ਵਿੱਚ ਮਿਊਜ਼ਿਕ ਵਾਲੇ ਹੁੰਦੇ ਆ ਜਾਂ ਚੈਨਲਾਂ ਵਾਲੇ ਓਨਰ ਹੁੰਦੇ ਆ, ਜਾਂ ਉਹਨਾਂ ਦਾ ਵੀ ਇਹ ਹੱਥ ਹੁੰਦਾ ਵਾ ਕਿ ਕੋਈ ਚੰਗੀ ਚੀਜ਼ ਜਿਹੜੀ ਆ ਸਮਾਜ ਨੂੰ ਦੇਣੀ ਆ ਕਿ ਜਾਂ ਕਿਵੇਂ ਦੀ ਜਿਹੜੀ ਆ ਸਮਾਜ ਨੂੰ ਪਰੋਸਣੀ ਆ?
ਜੀ ਜੀ ਹਾਂਜੀ ਜੀ।
ਅਤੇ ਇਹ ਇਕੱਲਾ ਕਲਾਕਾਰ 'ਤੇ ਹੀ ਸਮਾਜ ਜਿਹੜਾ ਦੋਸ਼ ਲਾ ਦਿੰਦਾ ਕਿ ਕਲਾਕਾਰ ਹੀ ਸਿਰਫ ਜਿਹੜਾ ਵਾ ਉਹ ਹੀ ਜਿਹੜੀ ਚੰਗੀ ਚੀਜ਼ ਜਿਹੜੀ ਆ ਉਹ ਸਮਾਜ ਨੂੰ ਨਹੀਂ ਭੇਜਦਾ।
ਹਾਂਜੀ।
ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ?
ਵੇਖੋ ਜੀ, ਮੈਂ ਇਹ ਗੱਲ ਕਹੂੰਗਾ, ਮੈਂ ਕਰੂੰਗਾ ਆਪਣੀ ਜ਼ਿੰਦਗੀ ਦੇ ਨਾਲ, ਆਪਣੇ ਨਾਲ ਹੋਏ ਵਾਕਿਆ ਦਾ, ਆਪਣੇ ਸੀਨ ਤੁਹਾਨੂੰ ਜਿਹੜਾ ਆਪਣਾ ਦੱਸੂੰਗਾ ਮੈਂ।
ਬਿਲਕੁਲ ਜੀ। ਹਾਂਜੀ ਹਾਂਜੀ।
ਕਿਸੇ ਨੂੰ ਕੀ ਕਹਿਣਾ।
ਬਿਲਕੁਲ ਜੀ, ਹਾਂਜੀ।
ਮੇਰਾ ਨਾ ਪ੍ਰੀਤ ਜੀ ਇੱਕ ਪਿੱਛੇ ਜੇ ਗੀਤ ਆਇਆ ਸੀ, ਆਡੀਓ ਗਾਣਾ ਅਸੀਂ ਰਿਲੀਜ਼ ਕਰਾਇਆ, ਉਸ ਗਾਣੇ ਦੇ ਵਿੱਚ ਸੱਚਾਈ ਸੀ। ਚਲੋ ਮੰਨਦੇ ਹਾਂ ਜੇ ਅਸੀਂ ਕਲਾਕਾਰ ਜੇ ਫੁਕਰਬਾਜ਼ੀਆਂ ਗਾਉਣੀਆਂ ਜਾਣਦੇ ਨੇ ਤੇ ਉਹਨਾਂ ਦਾ ਵੀ ਫਰਜ਼ ਬਣਦਾ ਵੀ ਕੁਝ ਥੋੜ੍ਹਾ ਜਿਹਾ ਸੱਚਾਈ ਵੱਲ ਨੂੰ ਵੀ ਆਓ ਥੋੜ੍ਹਾ ਜਿਹਾ, ਮੈਂ ਤੇ ਚਾਹੁੰਦਾ।
ਹਾਂਜੀ। ਬਿਲਕੁਲ ਬਿਲਕੁਲ ਜੀ, ਹਾਂਜੀ। ਹੂੰ ਹੂੰ।
ਤੇ ਦੂਸਰੇ ਨੰਬਰ 'ਤੇ ਗੱਲ ਇਹ ਆ ਵੀ ਪਹਿਲਾਂ ਵਕਤ ਸੀਗਾ ਵੀ ਜਦੋਂ ਅਸੀਂ ਕਿਸੇ ਨੂੰ ਕੁਝ ਪਾ ਕੇ ਪਰੋਸ ਕੇ ਥਾਲੀ ਦੇ ਵਿੱਚ ਦਿੰਦੇ ਹਾਂ ਨਾ, ਲੋਕੀ ਪਸੰਦ ਕਰਦੇ ਸੀ ਵੀ ਅੱਜ ਫਲਾਣੀ ਚੀਜ਼ ਖਾਧੀ ਆ।
ਹਾਂਜੀ। ਹਾਂਜੀ।
ਪਰ ਅੱਜ ਸਮਾਂ ਐਸਾ ਆ ਗਿਆ ਵਾ ਭਈ ਲੋਕੀ ਉਹਦੇ ਉਲਟ ਚੱਲਣਾ ਸ਼ੁਰੂ ਕਰ ਦਿੱਤਾ ਲੋਕਾਂ ਨੇ। ਅੱਜ ਜੋ ਕਿਸੇ ਨੂੰ ਦਿਓਗੇ ਨਾ, ਕਹਿ ਤੇ ਦਿੰਦੇ ਆ ਲੋਕੀ ਕਲਾਕਾਰ ਨੂੰ, ਕਲਾਕਾਰ ਕੀ ਚੰਗਾ ਗਾਊਗਾ, ਜੇ ਆਪਾਂ ਚੰਗਾ ਸੁਣਾਂਗੇ ਨਹੀਂ ਤੇ ਕਲਾਕਾਰ ਤੇ ਆਪੇ ਗੰਦ ਗਾਊਗਾ ਹੀ।
ਉਲਟ ਕਰਤਾ, ਹਾਂਜੀ ਬਿਲਕੁਲ। ਸੁਣਾਂਗੇ ਨਹੀਂ। ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਬਿਲਕੁਲ ਜੀ।
ਇੱਕ ਮੇਰਾ ਪਿੱਛੇ ਜੇ ਗਾਣਾ ਆਇਆ ਸੀ, ਉਹਨੂੰ ਚੰਗੀਆਂ ਚੰਗੀਆਂ ਕੰਪਨੀਆਂ ਨੇ, ਚੰਗੇ ਚੰਗੇ ਚੈਨਲਾਂ ਨੇ, ਕਿਸੇ ਨੇ ਗਾਣੇ ਨੂੰ ਪੁੱਛਿਆ ਹੀ ਨਹੀਂ ਜੀ। ਅਸੀਂ ਜਾ ਕੇ ਕਈਆਂ ਦੇ ਕੁੰਡੇ ਖੜਕਾਏ ਵੀ ਇਹ ਸਾਡਾ ਗਾਣਾ ਰਿਲੀਜ਼ ਕਰ ਦਿਓ। ਕਈਆਂ ਬੰਦਿਆਂ ਨੇ ਇਹੋ ਜਵਾਬ ਦਿੱਤੇ ਜੀ ਨਹੀਂ ਇਹ ਗਾਣਾ ਅਸੀਂ ਰਿਲੀਜ਼ ਨਹੀਂ ਕਰ ਸਕਦੇ, ਇਹਦੇ ਵਿੱਚ ਸੱਚਾਈ ਬੜੀ ਆ, ਇਹ ਅਸੀਂ ਗਾਣਾ ਨਹੀਂ।
ਮਤਲਬ ਕਿ ਸੱਚ ਜਿਹੜਾ ਉਹ ਪਸੰਦ ਨਹੀਂ ਕੀਤਾ।
ਜੇ ਉਹ ਸੱਚ ਨਹੀਂ ਸੁਣਨਗੇ ਤੇ ਅਸੀਂ ਸੱਚ ਕਿੰਨਾ ਕੁ ਗਾਵਾਂਗੇ, ਤੁਸੀਂ ਦੱਸੋ।
ਠੀਕ, ਬਿਲਕੁਲ ਜੀ, ਬਿਲਕੁਲ ਇਹ ਤਾਂ।
ਮੈਂ ਉਹ ਗਾਣੇ ਦੀਆਂ ਤੁਹਾਨੂੰ ਲਾਈਨਾਂ ਸੁਣਾਉਣਾ।
ਹਾਂਜੀ।
ਉਹ ਗਾਣਾ ਹੀ ਕਹਿੰਦਾ, ਜੇ ਸੁਣਦਾ ਤੇ ਆ ਜਾ ਡੁੱਬਦਾ ਬੇੜਾ ਬੰਨੇ ਲਾ ਜਾ, ਜੇ ਸੁਣਦਾ ਤੇ ਆ ਜਾ ਡੁੱਬਦਾ ਬੇੜਾ ਬੰਨੇ ਲਾ ਜਾ, ਹੋ ਸਾਨੂੰ ਤੇਰੀ ਲੋੜ ਸਾਡੀਆਂ ਬਾਹਾਂ ਖੜੀਆਂ ਨੇ, ਭੁੱਲ ਗਏ ਸਾਰੇ ਇੱਕ ਦੂਜੇ ਨਾਲ ਸਾਂਝਾਂ ਪਾਉਣ ਦੀਆਂ। ਓ ਬਾਬਾ ਨਾਨਕ ਤੇਰੀ ਦੁਨੀਆਦਾਰੀ ਵਿਗੜ ਗਈ, ਪਿਰਤਾਂ ਪੈ ਗਈਆਂ ਇੱਕ ਦੂਜੇ ਸਿਰੋਂ ਪੱਗਾਂ ਲਾਉਣ ਦੀਆਂ, ਹਾਏ ਪੱਗਾਂ ਲਾਉਣ ਦੀਆਂ। ਇਹ ਗਾਣਾ ਸੀ ਜੀ।
ਬਿਲਕੁਲ ਜੀ, ਇਹਦੇ ਗਾਣੇ ਦੇ ਵਿੱਚ ਵੇਖੋ ਕਿੰਨੀ ਸੱਚਾਈ ਹੈ। ਪਰ ਜੇ ਅਸੀਂ ਆਪ ਹੀ ਸਮਾਜ ਹੀ ਨਹੀਂ ਇਸ ਸੱਚਾਈ ਨੂੰ ਪਸੰਦ ਕਰਾਂਗੇ ਤੇ ਫਿਰ ਸਾਡਾ ਜਿਹੜਾ ਆਪਣਾ ਬੇੜਾ ਆਪ ਹੀ ਖਤਮ ਹੋਣਾ ਵਾ।
ਬਿਲਕੁਲ ਜੀ,
ਅਤੇ ਇਸ ਕਰਕੇ ਜਦੋਂ ਵੀ ਕੋਈ ਚੰਗਾ ਗੀਤ ਬੋਲਦਾ ਜਾਂ ਚੰਗੀ ਕਲਮ ਲੈ ਕੇ ਆਉਂਦਾ ਵਾ, ਉਹਦਾ ਜਿਹੜਾ ਸਪੋਰਟ ਆ, ਫਰਜ਼ ਸਾਡਾ ਸਮਾਜ ਦਾ ਬਣਦਾ ਵਾ ਕਿ ਉਹਨੂੰ ਆਪਾਂ ਸਪੋਰਟ ਕਰੀਏ, ਵੱਧ ਤੋਂ ਵੱਧ ਉਹਨਾਂ ਨੂੰ ਦੁਨੀਆ ਤੱਕ ਲਿਆ ਕੇ, ਚੰਗੀ ਚੀਜ਼ ਨੂੰ ਆਪਾਂ ਵੱਧ ਤੋਂ ਵੱਧ ਦੁਨੀਆ ਤੱਕ ਲੈ ਕੇ ਆਈਏ। ਅਤੇ ਜੇ ਆਪਾਂ ਹੀ ਨਾ ਉਹਨਾਂ ਦੀ ਸਪੋਰਟ ਨਾ ਕਰਾਂਗੇ ਤਾਂ ਫਿਰ ਜੇ ਸਾਡਾ ਆਪਣਾ ਵੀ ਕਸੂਰ ਹੁੰਦਾ, ਇਹ ਸਾਰਾ ਕਲਾਕਾਰ ਦਾ ਕਸੂਰ ਨਹੀਂ ਹੁੰਦਾ। ਜੇ ਅਸੀਂ ਕਲਾਕਾਰ ਨੂੰ ਆਪਾਂ ਸੁਣਾਂਗੇ ਫਿਰ ਹੀ ਉਹ ਤਾਂ ਜਾਂਦਾ ਵਾ, ਤਾਂ ਵੀ ਲਿਆ ਕੇ ਇੱਕ ਸਮਾਜ ਦਾ ਦੇਣ ਹੁੰਦੀ ਆ ਅਤੇ ਥੱਲੇ ਸੁੱਟਣਾ ਵੀ ਇੱਕ ਸਮਾਜ 'ਤੇ ਹੀ ਸਾਰਾ ਕੁਛ ਹੁੰਦਾ ਵਾ। ਇਸ ਕਰਕੇ ਜੇ ਕੋਈ ਚੰਗਾ ਬੋਲਦਾ ਵਾ, ਚੰਗਾ ਲਿਖਦਾ ਵਾ, ਚੰਗਾ ਕੋਈ ਤੁਹਾਨੂੰ ਚੀਜ਼ ਦਿੰਦਾ ਵਾ, ਤਾਂ ਉਹਨੂੰ ਰਿਸਪੈਕਟ ਚੰਗੀ ਚੀਜ਼ ਨੂੰ ਕਰਿਆ ਕਰੋ, ਨਾ ਕਿ ਮਾੜੀ ਚੀਜ਼ ਨੂੰ ਕਰਿਆ ਕਰੋ। ਪਰ ਸਾਡਾ ਜਿਹੜਾ ਸੁਭਾਅ ਹੁਣ ਬਿਲਕੁਲ ਹੀ ਜ਼ਮਾਨਾ ਜਿਹੜਾ ਬਿਲਕੁਲ ਉਲਟਾ ਆ ਚੁੱਕਿਆ ਵਾ।
ਬਿਲਕੁਲ ਬਿਲਕੁਲ।
ਆਪਾਂ ਮਾੜੀ ਚੀਜ਼ ਨੂੰ ਪਹਿਲ ਦੇ ਦਿੰਦੇ ਹਾਂ ਅਤੇ ਜਿਹੜੀ ਚੰਗੀ ਚੀਜ਼ ਆ ਉਹਨੂੰ ਅਸੀਂ ਪੁੱਛਦੇ ਤੱਕ ਨਹੀਂ ਆ, ਤਾਂ ਬੇੜਾ ਗਰਕ ਇਸੇ ਕਰਕੇ ਸਾਡਾ ਤਾਂ ਹੀ ਹੋ ਰਿਹਾ। ਅਤੇ ਇਹ ਵੇਖੋ ਕਿੱਡਾ ਸੋਹਣਾ ਗੀਤ ਆ ਕਿ ਜੋ ਕਿ ਇੱਕ ਕਲਾਕਾਰ ਜਿਹੜਾ ਕਿੱਥੋਂ ਬੁਲੰਦੀਆਂ ਤੱਕ ਇਹਨਾਂ ਨੇ ਜਾਣਾ ਚਾਹੀਦਾ ਸੀ, ਅਤੇ ਆਪਾਂ ਜੇ ਇਹਨਾਂ ਦੇ ਕਲਾਕਾਰ ਦੀ ਨਹੀਂ ਗੱਲਾਂ ਨਹੀਂ ਸੁਣਦੇ। ਕਿੰਨੀਆਂ ਵਧੀਆ ਇਹਨਾਂ ਕੋਲ ਕਲਮ ਹੈ, ਕਿੱਡੀ ਵਧੀਆ ਗਾਣੇ ਜਿਹੜੇ ਆ ਉਹ ਤਾਂ ਸਾਨੂੰ ਸਮਾਜ ਨੂੰ ਦੇਣਾ ਚਾਹੁੰਦਾ ਵਾ, ਪਰ ਅਸੀਂ ਕਿਹੋ ਜਿਹੇ ਗਾਣੇ ਸੁਣਦੇ ਹਾਂ, ਕਿਹੋ ਜਿਹੇ ਗਾਣਿਆਂ ਨੂੰ ਵਧਾਵਾ ਦਿੰਦੇ ਹਾਂ। ਇਸ ਕਰਕੇ ਚੰਗੀਆਂ ਚੀਜ਼ਾਂ ਨੂੰ ਸੁਣੋ, ਚੰਗੀਆਂ ਚੀਜ਼ਾਂ ਹੀ ਜਿਹੜੀਆਂ ਆਪਾਂ ਸਮਾਜ ਨੂੰ ਲਿਆ ਕੇ ਦਈਏ, ਜਿਹਦੇ ਨਾਲ ਕੋਈ ਸਮਾਜ ਦਾ ਭਲਾ ਹੋ ਸਕੇ, ਕਿਉਂਕਿ ਬੇੜਾ ਤਾਂ ਗਰਕ ਪਹਿਲਾਂ ਹੀ ਬਹੁਤ ਹੋ ਚੁੱਕਿਆ ਵਾ। ਅਤੇ ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਦਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ, ਉਹਨਾਂ ਨੂੰ ਜ਼ਰੂਰ ਜਿਹੜੀ ਆ ਸਪੋਰਟ ਕਰਿਆ ਕਰੋ। ਅਤੇ ਇਸ ਤੋਂ ਇਲਾਵਾ ਭਾਅ ਜੀ ਹੁਣ ਤੁਹਾਡਾ ਕੋਈ ਅੱਗੇ ਚੱਲਣ ਦੀ ਕੋਈ ਗਾਣੇ ਦੀ ਜਿਹੜੀ
ਮੇਰੇ ਗਾਣੇ ਡਿਊਟ ਜਿਹੜੇ ਆ ਜੀ, ਹੁਣ ਇੱਕ ਅਸੀਂ ਗਾਣਾ 20 ਤੋਂ 22 ਤਰੀਕ ਨੂੰ ਰਿਲੀਜ਼ ਕਰਾਂਗੇ, ਉਹ ਡਿਊਟ ਗਾਣਾ।
ਅੱਛਾ ਜੀ, ਠੀਕ ਜੀ।
ਤੇ ਹੁਣ ਵੇਖੋ ਵੇਖੀ ਲੋਕੀ ਜਿੱਦਾਂ ਦੇ ਕਮੈਂਟ ਕਰਦੇ ਆ ਜਾਂ ਮੈਸੇਜ ਕਰਦੇ ਆ ਵੀ ਸ਼ੌਂਕੀ ਸਾਹਿਬ ਤੁਸੀਂ ਵੀ ਇੱਦਾਂ ਦਾ ਇੱਕ ਅੱਧਾ ਗਾਣਾ ਸਾਨੂੰ ਦਿਓ। ਤੁਹਾਨੂੰ ਵੀ ਪਤਾ ਹੀ ਆ ਵੀ ਅੱਜ ਲੜਾਈ ਝਗੜਿਆਂ ਵਾਲੇ, ਹਥਿਆਰਾਂ ਵਾਲੇ ਗਾਣੇ ਆ ਜਾਂ ਜਿੱਦਾਂ ਵੀ ਆ।
ਹਾਂਜੀ ਹਾਂਜੀ
ਤੇ ਵੈਸੇ ਤਾਂ ਮੇਰੀ ਸਿਹਤ ਵੱਲ ਵੇਖ ਕੇ ਸਾਰਿਆਂ ਨੂੰ ਪਤਾ ਹੀ ਆ ਵੀ ਮੈਂ ਇਹੋ ਜਿਹੇ ਗਾਣੇ ਗਾਉਂਦਾ ਨਹੀਂ, ਬਹੁਤ ਘੱਟ ਗਾਉਂਦਾ ਮੈਂ।
ਹਾਂਜੀ
ਤੇ ਪਰ ਫਿਰ ਵੀ ਲੋਕਾਂ ਦੇ ਪਿਆਰ ਖੱਟਣ ਕਰਕੇ ਮੈਂ ਹੁਣ ਇੱਕ ਗਾਣਾ ਇੱਦਾਂ ਦਾ ਇੱਕ ਲੈ ਕੇ ਆ ਰਹੇ ਅਸੀਂ, ਪਰ ਉਹਦੇ ਵਿੱਚ ਕੋਈ ਬਦਮਾਸ਼ੀ ਦਾ ਕੋਈ ਦੂਜਾ ਤੀਜਾ ਰੌਲਾ ਨਹੀਂ ਹੈਗਾ, ਉਹ ਸਿਰਫ ਗਾਣਾ ਸੀ। ਮੈਂ ਤੁਹਾਡੇ ਨਾਲ ਕਰ ਦੇਣਾ ਉਹਦਾ ਸਥਾਈ ਅੰਤਰਾ ਜਿਹੜਾ ਸ਼ੇਅਰ ਕਰਦਾ।
ਹਾਂਜੀ।
ਉਹ ਕੁੜੀ ਕਹਿ ਰਹੀ ਹੈ ਉਹਦੇ ਵਿੱਚ, ਕਹਿੰਦੀ ਅੱਖਾਂ ਕੱਢ ਦੇ ਸ਼ਰੀਕ ਨੋਟ ਕਰ ਲੈ ਤਰੀਕ, ਮੁੰਡਾ ਕਹਿੰਦਾ ਪੰਗੇ ਜਾਣ ਜਾਣ ਲੈਂਦੇ ਵਹਿਮ ਵਿੱਚ ਨੇ ਸ਼ਰੀਕ, ਹੋ ਪਹਿਲਾਂ ਪਿਆਰ ਨਾਲ ਹੁੰਦਾ ਸਮਝਾਉਣਾ ਜੱਟੀਏ, ਨੀ ਸਿਰ ਚੜਿਆਂ ਨੂੰ ਆਉਂਦਾ, ਸਿਰ ਚੜਿਆਂ ਨੂੰ ਆਉਂਦਾ ਸਾਨੂੰ ਲਾਉਣਾ ਜੱਟੀਏ, ਨੀ ਸਿਰ ਚੜਿਆਂ ਨੂੰ ਆਉਂਦਾ, ਚੜਿਆਂ ਨੂੰ ਆਉਂਦਾ ਸਾਨੂੰ ਲਾਉਣਾ ਜੱਟੀਏ, ਨੀ ਸਿਰ ਚੜਿਆਂ ਨੂੰ ਆਉਂਦਾ।
ਸੋ ਦੋਸਤੋ, ਜਿਵੇਂ ਕਿ ਆਪਾਂ ਗਾਇਕੀ ਦੇ ਸਫ਼ਰ ਦੇ ਲੈ ਕੇ ਆਪਾਂ ਗੱਲਬਾਤ ਕਰ ਰਹੇ ਹਾਂ nimma shonki ਜੀ ਦੇ ਨਾਲ, ਤੇ ਇਹਨਾਂ ਤੱਕ ਜੇ ਤੁਸੀਂ ਪਹੁੰਚਣਾ ਚਾਹੁੰਦੇ, ਅਪਰੋਚ ਕਰਨਾ ਚਾਹੁੰਦੇ, ਜੇ ਇਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ, ਤੁਸੀਂ ਹੋਰ ਵੀ ਸਪੋਰਟ ਕਰੋ। ਸਾਡਾ ਤਾਂ ਇਹੋ ਕਹਿਣਾ ਕਿ ਚੰਗੀ ਚੀਜ਼ ਨੂੰ ਜਿਹੜਾ ਤੁਸੀਂ ਤੁਹਾਡੇ ਹੱਥ ਹੀ ਆ, ਤੁਸੀਂ ਸਪੋਰਟ ਕਰੋ ਵੱਧ ਤੋਂ ਵੱਧ ਤੇ ਹੋਰ ਬੁਲੰਦੀਆਂ ਤੱਕ ਲੈ ਕੇ ਜਾਓ। ਤੇ ਇਹਨਾਂ ਦੇ ਸੋਸ਼ਲ ਮੀਡੀਆ ਹੈਗੇ ਜਿਹੜੇ ਪਲੇਟਫਾਰਮ ਆ, ਜਿਹੜੇ ਅਕਾਊਂਟ ਆ, ਉਹਨਾਂ ਤੱਕ ਵੀ ਤੁਸੀਂ ਪਹੁੰਚ ਸਕਦੇ ਹੋ। ਤੇ ਤੁਹਾਡੇ ਜਿਹੜੇ ਫੇਸਬੁੱਕ ਜਾਂ YouTube ਦੇ ਕੋਈ ਅਕਾਊਂਟ ਹੈਗਾ, ਜੇ ਤੁਸੀਂ ਦੱਸਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਮੈਂ ਜੀ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਮੇਰਾ ਇੱਕ ਚੈਨਲ ਆਪਣਾ nimma shonki, ਫੇਸਬੁੱਕ 'ਤੇ ਵੀ nimma shonki ਆ ਅਤੇ YouTube 'ਤੇ ਵੀ nimma shonki channel ਆ। ਉਹਦੇ 'ਤੇ ਮੈਂ ਆਪਦੇ ਗਾਣੇ ਜਿੰਨੇ ਵੀ ਆ ਰਿਲੀਜ਼ ਮੈਂ ਆਪ ਕਰਦਾ, ਉਸੇ ਚੈਨਲ 'ਤੇ ਪਾਉਂਦਾ। ਉਸੇ ਚੈਨਲ ਤੋਂ ਮੇਰੇ ਲਾਈਵ ਸ਼ੋਅ ਜਿਹੜੇ ਆ, ਜਿੰਨੀਆਂ ਵੀ ਸਟੇਜਾਂ ਹੁੰਦੀਆਂ ਨੇ, ਉਸੇ ਚੈਨਲ 'ਤੇ ਪਾਉਂਦਾ ਮੈਂ।
ਠੀਕ ਠੀਕ।
ਉਸੇ ਚੈਨਲ ਤੋਂ ਮੇਰਾ ਤੁਹਾਨੂੰ ਕੰਟੈਕਟ ਨੰਬਰ, ਸਾਰਾ ਕੁਝ ਜਿਹੜਾ ਬਾਇਓਡਾਟਾ ਉਸ ਚੈਨਲ ਤੋਂ ਮੇਰਾ ਤੁਹਾਨੂੰ YouTube ਤੋਂ, ਫੇਸਬੁੱਕ ਤੋਂ ਮਿਲ ਜੂਗਾ ਜੀ।
ਸੋ ਦੋਸਤੋ, ਇਹਨਾਂ ਦੇ ਜਿਹੜੇ ਚੈਨਲ ਨੂੰ ਲਾਈਕ, ਸ਼ੇਅਰ ਤੇ ਫੋਲੋ ਜਿਹੜਾ ਜ਼ਰੂਰ ਕਰੋ। ਇਹਨਾਂ ਦੀ ਐਕਟੀਵਿਟੀ ਜੋ ਵੀ ਕੰਟੈਂਟ ਹੈ ਆਪਣਾ ਅਪਲੋਡ ਕਰਦੀ ਆ, ਤੁਸੀਂ ਇਹਨਾਂ ਦੇ ਚੈਨਲ ਨਾਲ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ, ਇਹਨਾਂ ਦੇ ਨਾਲ ਜੁੜ ਸਕਦੇ ਹੋ। ਤੇ ਮਿਲਦੇ ਹਾਂ ਜੀ ਤੁਹਾਨੂੰ ਇਸ ਦੇ ਨਾਲ ਹੋਰ ਕੋਈ ਨਵੀਂ ਵੀਡੀਓ ਦੇ ਵਿੱਚ, ਨਵੀਂ ਇੰਟਰਵਿਊ ਦੇ ਵਿੱਚ ਤੇ ਨਵੇਂ ਕਿਸੇ ਕਲਾਕਾਰ ਦੇ ਨਾਲ। ਧੰਨਵਾਦ ਜੀ।